ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲਗਭਗ ਦਸ ਗਿਆਰਾਂ ਝੋਟੀਆਂ ਮੋਹਰਾ ਨਸਲ ਦੀਆਂ ਹਰਿਆਣੇ ਵਾਲੀਆਂ, ਸਾਰੇ ਦਾ ਸਾਰਾ ਮਾਲ ਵੀਰਾਂ ਦਾ ਹਰਿਆਣੇ 'ਚ ਪਰਚੇਸ ਕਰਿਆ ਵਾ। ਸੂਈਆਂ ਸਵਾਈਆਂ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਕੱਚੇ ਬੱਚੇ ਨਾਲ ਆ, ਕੋਈ ਦੋ ਦਿਨ ਦੀ ਸੂਈ ਵੀ, ਦੋ ਦਿਨ ਤੋਂ ਲੈ ਕੇ ਤਕਰੀਬਨ ਬਾਰਾਂ ਤੇਰਾਂ ਦਿਨ ਦੇ ਵਿੱਚ ਵਿੱਚ ਦਾ ਸੂਆ ਸਾਰੀਆਂ ਦਾ। ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਦੇ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਮੇਰਾ ਸਣੀ ਆ, ਪਿੰਡ ਬੱਧਨੀ ਖੁਰਦ ਦਾ, ਜ਼ਿਲ੍ਹਾ ਮੋਗਾ ਜੀ। ਪਿੰਡ ਆਪਣਾ ਕਿਹੜਾ ਭਰਾ ਆਉਣਾ ਵੀ ਚਾਹੁੰਦਾ ਆਪਣਾ ਇਧਰੋਂ ਮੋਗਾ ਸਾਈਡ ਤੋਂ ਬੁੱਟਰ ਪਿੰਡ ਆਊਗਾ, ਪੁਲ ਉਤਰਨ ਸਾਰ ਗੇਟ ਬਣਿਆ ਨਛੱਤਰ ਸਿੰਘ ਢਾਲੀ ਵਾਲਾ, ਲਾਲ ਗੇਟ ਬਣਿਆ।
ਜੀ। ਮੋ ਮੋਗੇ ਤੋਂ ਕਿੰਨੇ ਕਿਲੋਮੀਟਰ ਆਪਣਾ?
ਬਾਰਾਂ ਕਿਲੋਮੀਟਰ ਆ ਬੁੱਗੀਪੁਰੇ ਚੌਂਕ ਤੋਂ।
ਠੀਕ ਹੈ, ਤੇ ਮੋਬਾਈਲ ਨੰਬਰ ਵੀਰ ਆਪਣਾ?
ਹਾਂਜੀ, ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ,
ਬਾਹਠ ਅੱਠ ਸੌ ਇਕੱਤੀ।
ਚੁਰੰਜਾ ਸੱਤ ਸੌ ਪਝੱਤਰ। ਇੱਕ ਨੰਬਰ ਹੋਰ ਆ ਮੇਰਾ WhatsApp number ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ ਹੈ ਤੇ ਮੇਰਾ WhatsApp number ਕਈ ਵਾਰੀ ਕਾਲ ਨਹੀਂ ਚੱਕੀ ਜਾਂਦੀ ਭਰਾ ਇਹਦੇ ਮੈਸੇਜ ਕਰ ਸਕਦਾ ਆਪਾਂ।
ਠੀਕ ਹੈ, ਤੇ ਝੋਟੀਆਂ ਹਰ ਵਾਰ ਚੌਵੀ ਘੰਟੇ ਹੁੰਦੀਆਂ?
ਹਾਂਜੀ ਹਾਂਜੀ, ਝੋਟੀਆਂ ਦਾ ਆਪਣੇ ਕੋਲੇ ਵੀਹ ਆ, ਆ ਗਿਆਰਾਂ ਦੀ ਪਾਉਣੀ, ਨੌ ਝੋਟੀਆਂ ਉੱਧਰ ਬੈਠੀਆਂ, ਸਾਰੀਆਂ ਸੂਈਆਂ, ਇੱਕ ਸੂਣ ਵਾਲੀ ਕੱਟੀ ਆ ਬਸ।
ਠੀਕ ਹੈ, ਠੀਕ ਹੈ, ਹੈ ਸਾਰੀਆਂ ਤਕਰੀਬਨ ਸੂਈਆਂ ਸਵਾਈਆਂ ਤੇ ਦੋ ਟਾਈਮ ਚਵਾਈ ਕਰ ਸਕਦੇ ਆਪਾਂ ਜਮਾਂ।
ਦੋ ਟਾਈਮ ਤਿੰਨ ਟਾਈਮ ਆਪਦੀ ਚੁਆਈ ਕਰਕੇ ਲਵੇ। ਰਿਹਾਇਸ਼ ਦਾ ਪ੍ਰਬੰਧ ਆਪਣੇ ਕੋਲੇ ਫੁੱਲ ਆ, ਕੋਈ ਬਾਹਰਲਾ ਭਰਾ ਵੀ ਆਉਣਾ ਚਾਹੁੰਦਾ ਵਾ ਕਸਟਮ ਆਪਣੇ ਕੋਲੇ ਰਹਿ ਸਕਦਾ।
ਤੇ ਰੇਟ ਆਪਣੇ ਕਿੱਥੋਂ ਕੁ ਲੈ ਕੇ ਕਿੱਥੋਂ ਤੱਕ?
ਰੇਟ ਆਪਣੇ ਕੋਲੇ ਡੇਢ ਤੋਂ ਸਟਾਰਟ ਹੋ ਜਾਂਦਾ ਕੰਮ, ਇੱਕ ਪਚਵੰਜਾ ਤੋਂ, ਬਸ ਡੇਢ ਤੋਂ ਰੱਖ ਲਓ ਤੂੰ,
ਠੀਕ ਹੈ, ਡੇਢ ਲੱਖ ਤੋਂ ਲੈ ਕੇ ਦੋ ਲੱਖ ਤੋਂ ਪਲੱਸ ਝੋਟੀਆਂ ਖੜੀਆਂ ਆਪਣੇ ਕੋਲ।
ਦੋ ਤੋਂ ਤਾਂ ਬਾਹਰ ਹੀ ਆ ਕੰਮ, ਸਾਢੇ ਤਿੰਨ ਤੱਕ ਆ ਹੈਗੀਆਂ ਮਈਆਂ ਇਸ ਵਾਰ
ਠੀਕ ਹੈ, ਠੀਕ ਹੈ, ਪਰ ਹੋਣਗੇ ਕੋਕੇ ਵੀ ਸੀ ਜਮਾਂ।
ਸਾਰੇ ਕੋਕੇ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੀਰੇ ਝੋਟੀ ਦੇਖੀ ਜਾਂਦੇ
ਆਹ ਖੀਰੀ ਕੱਟੀ ਆ ਪਿਓਰ ਚੌਵੀਆਂ ਮਹੀਨਿਆਂ ਦੀ ਆ, ਦੰਦ ਪੱਟ ਕੇ ਦਿਖਾ ਦਿਆਂਗੇ।
ਜੀ
ਚੌਥਾ ਦਿਨ ਹੋਇਆ ਸੂਈ ਨੂੰ ਅੱਜ, ਹੁਣ ਵੀ ਗਿਆਰਾਂ ਬਾਰਾਂ ਕਿਲੋ ਬੋਲੀ ਆ ਕੱਟੀ,
ਜੀ। ਅੱਛਾ ਵੀਰੇ, ਦੰਦੋਂ ਬਿਲਕੁਲ ਖੀਰੀ ਆ।
ਪਿਓਰ ਖੀਰੀ ਚੌਵੀਆਂ ਮਹੀਨਿਆਂ ਦੀ, ਕਹਿਣ ਵਾਲੀ ਗੱਲ ਨਹੀਂ ਗੀ।
ਠੀਕ ਹੈ,
ਬੱਚੇ ਦਾ ਕਰਦੀਆਂ ਥੋੜਾ ਜਿਹਾ।
ਸੋ ਸੂਈ ਸਵਾਈ ਜਮਾ ਤੇ ਸਿੰਗ ਮੂੰਹ ਮੱਥਾ ਦੇਖੋ।
ਤੀਜਾ ਦਿਨ ਹੋਇਆ ਸੂਈ ਨੂੰ ਅੱਜ।
ਠੀਕ ਹੈ, ਸੋ ਆਹ ਜਮਾ ਹਰਿਆਣੇ ਦੇ ਵਿੱਚ ਵੀਰ ਪਾਲਦੇ ਆ, ਪੰਜਾਬ ਦੇ ਵਿੱਚ ਤਾਂ ਟਾਮੀ ਟੱਲੀ ਪਾਲਦੇ ਜ਼ਰੂਰ ਆ, ਪਰ ਪਰ
ਆ ਪਟਿਆ ਦਾ ਕਰ ਮੈਂ ਕਹਿੰਦਾ ਯਾਰ ਬਾਈ ਚੌਵੀਆਂ ਮਹੀਨਿਆਂ ਦੀ ਆ, ਕੋਈ ਦੰਦ ਪੱਟ ਲਏ ਆ ਕੇ, ਗਿਆਰਾਂ ਬਾਰਾਂ ਕਿਲੋ ਬੋਲੀ ਤੋਂ ਸਟਾਰਟਿੰਗ ਆ ਕੱਟੀ।
ਜੀ ਠੀਕ ਹੈ,
ਚਵਾਈ ਇੰਨੀ ਸੀਲ ਠੰਡੀ ਨਿਕਲੀ ਆ, ਕੋਈ ਇੱਕ ਦਿਨ ਵੀ ਨਹੀਂ ਕਰਮ ਵਾਲੀ ਨੇ ਔਲ ਕੀਤੀ।
ਠੀਕ ਹੈ, ਦਸ ਕਿਲੋ ਤੋਂ ਬਾਹਰ ਦੁੱਧ ਸਟਾਰਟਿੰਗ ਕਰਿਆ ਨੇ।
ਬਾਰਾਂ ਕਿਲੋ ਬੋਲੀ ਆ,
ਕਿੰਨਾ ਕੁ ਹਾਈਐਸਟ ਦੁੱਧ ਪਾ ਦੂਗੀ ਇਹ?
ਪੰਦਰਾਂ ਕਿਲੋ ਯਾਰ ਕੱਟੀ ਖੀਰੀ ਦੁੱਧ ਚਵਾ ਦਿਆਂਗੇ ਆਪਾਂ, ਲੈਬ ਚਵਾਈ ਖੀਰੀ ਦੀ।
ਠੀਕ ਹੈ, ਬੱਚਾ ਕੀ ਆ ਗਿਆ ਮਗਰ?
ਮਗਰ ਇਹਦੇ ਇਹ ਕੱਟਾ ਤੇ ਕੱਟੀ ਆ, ਕੱਟਾ ਕੱਟਾ
ਅੱਛਾ, ਮਗਰ ਆ ਗਿਆ ਤੇ ਕੱਟਾ ਤੇ ਦੰਦੋਂ ਖੀਰੀ ਬਿਲਕੁਲ, ਤੇ ਲੇਵਾ ਵਗੈਰਾ ਦੇਖ ਸਕਦੇ ਹੋ।
ਕੱਟੀ ਆਪਣੇ ਕੋਲ ਦਸ ਦਿਨ ਰਹਿ ਗਈ, ਲੈਬ ਚਵਾਈ ਖੀਰੀ ਦੀ ਵੀ ਕਰਾਵਾਂਗੇ ਆਪਾਂ।
ਠੀਕ ਹੈ, ਠੀਕ ਹੈ, ਤੇ ਕਹਿੰਦਾ ਬਾਪ
ਲੋਕ ਤਾਂ ਚੌਕੀਆਂ ਚੌਕੀਆਂ ਦੋਂਦੀਆਂ ਦੀ ਕਰਾਉਂਦੇ, ਆਪਾਂ ਖੀਰੀ ਦੀ ਕਰਾਵਾਂਗੇ।
ਠੀਕ ਹੈ, ਇਹਦਾ ਮੌਸਮ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਬਰੀਡ ਇਹਦੇ ਵਿੱਚ ਇੰਨੀ ਆ, ਚਾਹੇ ਮੰਨ ਕੇ ਚਲੋ ਤਾਪਮਾਨ ਤਰਤਾਲੀ ਹੋ ਜੇ, ਚੁਤਾਲੀ ਹੋ ਜੇ, ਦੰਦੋਂ ਖੀਰੀ ਤੇ ਸੀਲ ਠੰਡੀ ਜਮਾ।
ਲੈ ਆ ਦੇਖ ਲੈ ਯਾਰ, ਲੈ
ਸੋ ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ।
ਆ ਲੈ ਬੋਲੇ ਜੋ ਜਮਾ ਕੱਟੀ ਖਾਲੀ ਆ, ਚੁਆਈ ਗਾਈਆਂ ਵਰਗੀ।
ਠੀਕ ਹੈ, ਸੋਹਣਾ ਸਾਫ ਸੁਥਰਾ ਚੋਣਾ ਜਮਾ ਹਨਾ। ਤੇ ਅੱਗੇ ਆ ਗਈ ਬਾਈ ਜੀ ਦੋ ਨੰਬਰ ਤੇ ਝੋਟੀ।
ਇਹਦੇ ਥੱਲੇ ਹੁਣ ਪੰਦਰਾਂ ਕਿਲੋ ਦੁੱਧ ਹੈਗਾ।
ਦੂਜੇ ਨੰਬਰ ਤੇ ਝੋਟੀ ਦੇਖ ਸਕਦੇ ਹੋ ਜਮਾ, ਕਹਿਣ ਦਾ ਟਾਈਮ ਅੱਜ ਦੇ ਟਾਈਮ ਦੀ ਰਾਣੀ ਝੋਟੀ ਆ ਜਮਾ।
ਛੇ ਦਾ।
ਸਿੰਘ ਅੱਛਾ, ਛੇ ਦੰਦ, ਦੂਜਾ ਸੂਆ, ਸੂਈ ਸਵਾਈ। ਤੇ ਬਾਕੀ ਲੇਵਾ ਦੇਖੋ ਯਾਰ ਪੁੱਤਾਂ ਜਿਹੜੇ, ਕਿਆ ਬਾਤਾਂ।
ਆਹ ਤਾਂ ਯਾਰ ਬਾਜ਼ਾਰ ਬਜ਼ੂਰ ਛੱਡੀਆਂ ਹੋਈਆਂ ਕਰਨ ਵਾਲੀਆਂ ਨਾ, ਜੁਗਾੜ ਹੀ ਹੋਰ ਆਉਣੇ ਇਹਨਾਂ ਦੇ ਭੈੜੇ।
ਠੀਕ ਹੈ,
ਇੱਧਰ ਨੂੰ ਲਿਆ ਦੋ ਮਿੰਟ।
ਠੀਕ ਹੈ।
ਮੈਂ
ਤੇ ਦੁੱਧ ਹੁਣ ਚੋਣ ਵਾਲਾ ਕਿੰਨਾ ਹੈਗਾ?
ਪੰਦਰਾਂ ਕਿਲੋ ਕੰਡੇ ਵਾਲਾ ਦੁੱਧ ਆ।
ਅੱਛਾ, ਪੰਦਰਾਂ ਕਿਲੋ ਚੋਣ ਵਾਲਾ ਹਾਜ਼ਰ ਆ। ਗੱਲ ਕਰ ਥੋੜਾ ਬੱਚੇ ਦਾ ਕਰਦੀ ਆ ਹਨਾ।
ਉਹ ਇੱਕ ਧੁੱਪ ਪੈਂਦੀ ਆ ਨਾ ਬਾਹਰ ਨਹੀਂ।
ਤੇ ਬੱਚਾ ਮਗਰ ਕੀ ਹੈ ਇਹਦੇ?
ਕੱਟਾ ਕੱਟਾ ਮੇਲ ਕਾਫ
ਅੱਛਾ, ਮਗਰ ਆ ਗਿਆ ਤੇ ਕਟਾ। ਤੇ ਜਮਾ ਚੌਦਾਂ ਕਿਲੋ ਦੁੱਧ ਚਵਾ ਸਕਦਾ ਦੋ ਟਾਈਮ।
ਚੋ ਕੇ ਲੈ ਕੇ ਜਾਵੇ ਯਾਰ ਚੌਦਾਂ ਆਪਦਾ।
ਠੀਕ ਹੈ, ਕਹਿਦਾ ਤਾਂ ਕਹਿਦਾ ਗੱਲ।
ਮੈਂ ਕਹਿੰਦਾ ਯਾਰ ਚਾਰ ਟਾਈਮ ਰਹਿ ਦਾ ਪ੍ਰਬੰਧ ਆ ਯਾਰ ਆਪਦਾ, ਕੋਲੇ ਮੰਜਾ ਡਾ ਕੇ ਪੈ ਜੇ ਯਾਰ। ਕੋਈ ਕਿਹੜਾ ਆਪਾਂ ਇਹਨਾਂ ਨੂੰ ਕੋਈ ਨਾਰਮਲ ਦਾਣਾ ਪਾਉਣਾ।
ਠੀਕ ਹੈ। ਸੋ ਲੇਵਾ ਦੇਖੋ ਯਾਰ, ਕਿਆ ਬਾਤ ਆ, ਸੂ ਤੱਕ ਲੇਵਾ ਲਾਈ ਫਿਰਦੀ ਆ, ਇਹਨਾਂ ਨੂੰ ਕੋਈ ਬਾਜ਼ਾਰ ਨਹੀਂ ਲੱਗਿਆ ਵਾ। ਤੇ ਸਵੇਰੇ ਚਵਾਈ ਕਾਹ ਵੇਚ ਹੋਈ ਵੀਰੇ ਇਹਨਾਂ ਦੀ?
ਦੋ ਵਜੇ ਦੀ ਹੋਈ ਵੀ ਆ ਚੁਆਈ।
ਅੱਛਾ, ਚਵਾਈ ਜ਼ਰੂਰ ਸੁਨੇਹਾ ਹੋ ਜਾਂਦੀ ਹੈ ਹਨਾ, ਕਿਉਂਕਿ
ਨਹੀਂ, ਉਹ ਚੁਆਈ ਸਾਢੇ ਪੰਜ ਵਜੇ ਕਰਦੇ ਆ, ਅੱਜ ਦੋ ਵਜੇ ਕੀਤੀ ਆ ਚੁਆਈ।
ਜਾਇਜ਼ ਗੱਲ ਆ ਜਮਾ। ਸੋ ਕਿਉਂਕਿ ਵੀਡੀਓ ਕਵਰ ਕਰਨੀ ਹੈ ਇਸ ਵਕਤ ਵੀ ਟਾਈਮ ਜਿਹੜਾ ਹੈਗਾ ਆਪਣਾ ਦੋ ਸਵਾ ਦੋ ਦਾ ਟਾਈਮ ਹੀ ਆ, ਤੇ ਪੂਰਾ ਜਮਾ ਟਾਈਮ ਜਿਹੜਾ ਕਹਿੰਦੇ ਬਾਰਾਂ ਘੰਟੇ ਚਵਾਈ ਵਾਲੇ ਪੂਰੇ ਇਹਨਾਂ ਦੇ।
ਇੱਥੇ ਮਾਰਦੇ ਕੈਮਰਾ ਕੱਟੀ ਦੇ।
ਆ ਦੇਖੋ ਯਾਰ ਲੇਵਾ ਲੂਵਾ ਤੇ ਚੋਣ ਚਵਾ ਜਮਾ ਹੈਗਾ ਰੂ ਵਰਗਾ।
ਉਹ ਇੱਕ ਨੰਬਰ
ਅੱਛਾ, ਕਹਿੰਦਾ ਬਾਬਾ ਚੋਣ ਵਾਲੇ ਪਾਸੋਂ ਨਹੀਂ ਝੋਟੀ ਫੇਰ ਕਰੂ ਆਪਣੀ।
ਯਾਰ। ਮੈਂ ਥੱਲੇ ਚੁਆਈ ਦੇ ਉੱਠ ਖੜਿਆ ਨਾ, ਮੈਂ ਆਪਾਂ ਇੱਕ ਰੁਪਈਆ ਮੈਂ ਤਾਂ ਨਹੀਂ ਲੈਂਦੇ, ਮੈਂ ਪਾ ਕੇ ਘੱਲ ਦਿਆਂਗੇ।
ਠੀਕ ਆ, ਪੰਦਰਾਂ ਕਿਲੋ ਹੁਣ ਹਾਜ਼ਰ, ਹਾਈਐਸਟ ਕਿੰਨਾ ਕੁ ਦੇ ਦੂ, ਕਿੰਨਾ ਦੁੱਧ ਪਾ ਦੂ ਨੈਟ ਜਮਾ?
ਚੌਦਾਂ ਚੋ ਕੇ ਲੈ ਜੇ, ਅਠਾਰਾਂ ਪਲੱਸ ਆਰਾਮ ਨਾਲ ਜਾਓ,
ਠੀਕ ਆ, ਕੋਈ ਮੌਸਮ ਨਾਲ ਦੇਣ ਵਾਲੀ ਗੱਲ ਹੈ ਨਹੀਂ ਜਮਾ।
ਕੋਈ ਲੈਣ ਦੇ ਨਹੀਂ ਤਾਂ ਮੌਸਮ ਸਾਫ ਹੁੰਦਾ ਤਾਂ ਇਹਦੀਆਂ ਵੀਹ ਵੀਹ ਤੋਂ ਬਾਹਰ ਦੇ ਆਉਂਦੀਆਂ ਯਾਰ ਬਾਈ।
ਲਿਆ ਵੀਰੇ ਤਿੰਨ ਨੰਬਰ। ਸੋ ਵੀਰੇ ਝੋਟੀਆਂ ਤੁਹਾਨੂੰ ਅੱਜ ਟਾਈਮ ਦੇ ਰਾਣੀਆਂ ਝੋਟੀਆਂ ਦਿਖਾਉਣੇ ਪਏ ਆ ਬਰੀਡ ਦੇ ਵਿੱਚ ਜਮਾ। ਕੀਮਤ ਇਹਨਾਂ ਦੀ ਜ਼ਰੂਰ ਚੰਗੀ ਹੋਊਗੀ, ਜਿਵੇਂ ਕਹਿੰਦਾ ਸੋਨੇ ਦੇ ਤੇ ਜ਼ਮੀਨ ਦੇ ਪੈਸੇ ਲਾਏ ਆਪਣੇ ਬਾਅਦ ਚੋਂ ਪਤਾ ਲੱਗਦਾ ਵੀ ਪੋਤੇ ਪੜੋਤਿਆਂ ਨੂੰ ਸਿਸਟਮ ਉਹ ਸਿਸਟਮ ਆ, ਜਿਹਦੇ ਘਰੇ ਦੋ ਝੋਟੀਆਂ ਜਾ ਵੜੀਆਂ ਗੱਲਾਂ ਕਰਿਆ ਕਰਨਗੇ ਸਾਡੇ ਬਜ਼ੁਰਗਾਂ ਨੇ ਮੱਝ ਖਰੀਦੀ ਸੀ, ਰਵਾ ਘਰੇ ਤਿਆਰ ਕਰਨ ਵਾਲੀ ਆ। ਇਸ ਟਾਈਪ ਦੇ ਤੁਹਾਨੂੰ ਝੋਟੀਆਂ ਦਿਖਾਉਣੇ ਪਏ ਆ। ਤੇ ਜਿਹੜੀ ਵੀਰੇ ਤੀਜੇ ਨੰਬਰ ਤੇ ਆਪਾਂ ਇਹ ਦੇਖੀ ਜਾਂਦੇ।
ਆਹ ਬੋਲਾ ਇਹਦੇ ਥੱਲੇ ਬੋਲਾ ਬਾਰਾਂ ਤੇਰਾਂ ਕਿਲੋ।
ਅੱਛਾ, ਬਾਰਾਂ ਕਿਲੋ ਬੋਲਾ ਹੈ।
ਹਾਂ, ਕੱਟਾ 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 ਵਾ
ਤੇ ਬੱਚਾ ਕੀ ਆ ਗਿਆ? ਬੱਚਾ ਮਗਰ ਆ ਗਿਆ ਕੱਟਾ ਇਹਦੇ ਹਨਾ। ਤੇ ਹਾਈਐਸਟ ਦੁੱਧ ਕਿੰਨਾ ਕੁ ਪਾ ਦੂ ਵੀਰ ਮੇਰੇ ਇਹ?
ਬਾਈ। ਇਹਨੇ ਵੀਹ ਕਿਲੋ ਪਹਿਲਾਂ ਦਾ ਦੁੱਧ ਚੋਇਆ, ਆਪਾਂ ਅਠਾਰਾਂ ਕਹਿ ਕੇ ਦਵਾਂਗੇ, ਹੁਣ ਗਰਮੀ ਦਾ ਮੌਸਮ ਆ।
ਤੇ ਬਾਕੀ ਥਣ ਥੂਣੀ ਬੜਾ ਖਬਰਦਾਰ ਆ।
ਤੇ ਮੱਛੀ ਮੋਟਰ ਵਰਗਾ ਚੋਣਾ ਕੱਟੀ ਦਾ, ਤੇ ਇੰਨਾ ਕਿ ਲੇਵਾ ਬਣ ਕੇ ਸੂਈ ਸੀ, ਸੂਣ ਤੇ ਲੇਵਾ ਉਂਗਲਾਂ ਪੌਡੇ ਲਾ ਕੇ ਚੜਨ ਵਾਲਾ ਕੰਮ ਸੀ।
ਅੱਛਾ
ਹਾਂਜੀ, ਆਹ ਕੱਲਾ ਹੁਣ ਖਾਲੀ ਆ ਲੇਵਾ, ਕੋਈ ਆਏ ਨਹੀਂ ਬਾਜ਼ਾਰ ਲੱਗੀਆਂ ਮਈਆਂ।
ਅੱਛਾ,
ਆਹ ਤਾਂ ਹੁਣ ਪਾਸਮੀਆਂ ਵੀ ਨਹੀਂ ਗਿਆ, ਬੱਚੇ ਮੂਹਰੇ ਬੰਨੇ ਕਰਕੇ ਮਾੜੀਆਂ ਮੋਟੀਆਂ ਉਤਰੀਆਂ ਹੁੰਦੀਆਂ। ਰੋਕੀ ਮਾੜੀ ਜੀ ਮੈਂ ਨੂੰ
ਠੀਕ ਹੈ।
ਇੱਥੇ ਮਾਰਦੀ ਢਿੱਲੋਂ ਨੇੜੇ ਆ।
ਸੋ ਵੀਰੋ ਆਹ ਦੇਖੋ ਯਾਰ ਕਿਆ ਬਾਤ ਹੈ ਜਮਾ। ਤੇ ਦੂਜਾ ਸੂਆ ਸੂਈ ਆ, ਤੇ ਐਤਕੀ ਫਿਰ ਬਾਹਰ ਲੈ ਆ ਭਾਵੇਂ।
ਮੋੜੀ ਐ
ਕਹਿੰਦਾ ਬਾਬਾ ਅੰਦਾਜ਼ਾ ਬੰਦਾ ਹਾਈਐਸਟ ਕਿੰਨਾ ਲਾ ਕੇ ਚੱਲੇ, ਕਿਉਂਕਿ ਜਿਹੜੇ ਹਰ ਤਾਂ ਹੈ ਹੀ ਮੰਨ ਕੇ ਚੱਲ ਵੀ
ਇਹਦਾ ਬੋਲਾ ਵੀਰੇ ਗਰਮ ਕਰਾ ਲਾ, ਕੱਲ ਸਵੇਰੋਂ ਖਾਲੀ ਹੋਈ ਜਮਾ ਬੋਲੇ ਜੋ ਯਾਰ ਕੱਟੀ।
ਜੀ।
ਹਾਂਜੀ, ਆਹ ਦੇਖ ਲੈ ਲੇਵਾ ਮੈਂ
ਸੋ ਲੇਵਾ ਦੇਖੋ ਯਾਰ ਕਿਆ ਬਾਤ ਆ ਹਨਾ।
ਚੰਗੀ ਚੀਜ਼ ਤੇ ਤਾਂ ਢਿੱਲੋਂ ਪੈਸੇ ਲੱਗਣੇ ਲੱਗਣੇ। ਇੱਧਰ ਦੀ ਮਾਰਦੇ ਕੈਮਰਾ
ਤੇ ਕਿੰਨਾ ਕਹਿੰਦਾ ਬਾਬਾ ਨੰਗੂ ਵੀਹ ਤੋਂ ਬਾਹਰ ਐਤਕੀ।
ਬਾਈ। ਯਾਰ ਆਪਾਂ ਅਠਾਰਾਂ ਕਹਿ ਕੇ ਦਵਾਂਗੇ ਯਾਰ, ਵੀਹ ਵਾਲਾ ਕੰਮ ਆ ਹਨਾ।
ਠੀਕ ਹੈ,
ਤਾਂ ਵਧੀਆ ਬੰਦਾ ਸੇਵਾ ਕਰ ਲੂ, ਚੋਤ ਹੈ ਇਹਦੀਆਂ ਦਾ ਵੀਹ ਤੋਂ ਬਾਹਰ ਵੀ ਲਊਗਾ।
ਠੀਕ ਹੈ। ਕਹਿੰਦਾ ਬਾ ਵੀ ਵੀਹ ਕਿਲੋ ਵਾਲੀਆਂ ਝੋਟੀਆਂ ਮੰਨ ਕੇ ਬੰਦਾ ਲੈਵੇ ਤੇ ਹਰ ਦਾ ਸੂਆ ਦੂਜਾ ਇਹਦਾ ਹਨਾ।
ਹਾਂਜੀ, ਦੂਜਾ ਸੂਆ ਵਾ, ਬਾਰਾਂ ਤੇਰਾਂ ਕਿਲੋ ਬੋਲੀ ਆ ਕੱਟੀ ਥੱਲੇ।
ਠੀਕ ਹੈ। ਤੇ ਅੱਗੇ ਆ ਗਏ ਵੀਰੇ ਚੌਥੇ ਨੰਬਰ ਤੇ, ਇਹ ਮੂੰਹੋਂ ਚਾਰ ਦੰਦ ਦਾ ਸੂਆ, ਪਹਿਲਾ ਸੂਆ।
ਆਹ ਚੌਗੀ ਆ। ਹਾਂਜੀ, ਪਹਿਲਾ ਸੂਆ, ਪੰਦਰਾਂ ਚੌਦਾਂ ਪੰਦਰਾਂ ਕਿਲੋ ਸਟਾਰਟਿੰਗ ਆ।
ਤੇ ਠੀਕ ਹੈ, ਚੌਦਾਂ ਕਿਲੋ ਤੋਂ ਝੋਟੀ ਸਟਾਰਟਿੰਗ ਹੋਈ ਆ, ਮੂੰਹੋਂ ਚਾਰ ਦੰਦ ਤੇ ਸਿੰਗ ਵਿੱਚ ਦੀ ਰੁਪਈਆ ਨਗਦ ਵਾਲੀ, ਕੁੰਡਾ ਸਿੰਗ, ਰਿੰਗ ਸਿੰਗ ਬਿਲਕੁਲ।
ਇੱਥੇ ਕੱਦ ਕਾਠ ਤੇ ਵਜਨ ਤੇ ਮਾਰਦੇ ਪੈਕ ਪੁੜੇ ਤੇ।
ਬੱਚਾ ਵੀਰੇ ਆ ਗਿਆ ਮੇਲ ਗਾਫੇ ਦੇ ਵਿੱਚ ਕੱਟਾ ਹਨਾ।
ਹਾਂਜੀ,
ਤੇ ਹੁਣ ਇਸ ਵਾਰ ਸਹੀ ਜਿਹੜਾ ਮਿਣ ਕੇ ਦੇਣਾ, ਕਿੰਨਾ ਮਿਣ ਕੇ ਦੇ ਸਕਦੇ ਆਪਾਂ?
ਪੰਦਰਾਂ ਕਿਲੋ ਚੋ ਕੇ ਚੋ ਕੇ ਲੈ ਕੇ ਜਾਵੇ।
ਪੰਦਰਾਂ ਕਿਲੋ।
ਮੱਛੀ ਮੋਟਰ ਵਰਗਾ ਚੋਣਾ ਕੱਟੀ ਦਾ।
ਠੀਕ ਹੈ। ਸੋ ਲੇਵਾ ਦੇਖੋ ਯਾਰ, ਕਿਆ ਬਾਤ ਆ, ਫਿਟਨੈਸ ਆ ਲੇਵੇ ਦੀ ਇੰਨੀ ਚੰਗੀ ਆ।
ਪਰੇ ਹੋ ਜਾ ਤੂੰ।
ਤੇ ਬੱਚਾ ਕੱਟਾ ਪਿੱਛੇ ਤੇ ਹਵਾਨੇ ਤੇ ਨਾੜਾ ਦੇਖੋ, ਗੇੜਾ ਵੀਰੇ ਇੱਕ ਹੋਰ ਕਢਾ ਦਈਏ ਇਹਦਾ ਯਾਰ। ਤੇ ਨਾੜਾ ਦੇਖੋ, ਜਿਵੇਂ ਕਹਿੰਦੇ ਪਿੰਡ ਦਾ ਘੀਰਾਂ ਤੋਂ ਪਤਾ ਲੱਗ ਜਾਂਦਾ, ਸਿੰਗੀ ਸੁੰਗੀ ਝੋਟੀ ਦੀ ਇਦਾਂ ਦੀ ਹੈਗੀ, ਨਜ਼ਾਰੇਦਾਰ ਜਮਾ। ਜਦੋਂ ਸਿੰਗ ਵੀ ਚੂੜੀ ਵਾਲਾ ਆ ਗਿਆ ਜਮਾ ਤੇ ਲੇਵਾ ਵੀ ਫਿੱਟ ਫਾਟ ਆ ਗਿਆ ਥੱਲੇ। ਤੇ ਹਾਈਐਸਟ ਦੁੱਧ ਪਹਿਲੇ ਸੂਏ ਹੀ ਚੌਦਾਂ ਕਿਲੋ, ਮੂੰਹੋਂ ਚਾਰ ਦਾ।
ਅਠਾਰਾਂ ਕਿਲੋ ਯਾਰ ਬਾਈ ਚੋਕੇ ਲੈ, ਮੈਂ ਤੇ ਅੱਜ ਤੋਂ ਦਸਾਂ ਦਿਨਾਂ ਨੂੰ ਅਠਾਰਾਂ ਕਿਲੋ ਚੋਕੇ ਰੁਪਈਏ ਬੰਦਾ ਭੇਜ ਦੇ, ਸੇਵਾ ਕਰੇ ਬੰਦਾ। ਕਿਹੜੇ ਹਿਸਾਬ ਨਾਲ ਬਾਂਗਰੂਆਂ ਨੇ ਪਾਲੀਆਂ ਵਾ।
ਠੀਕ ਹੈ, ਠੀਕ ਹੈ। ਹਰਿਆਣਾ ਵਾਲੇ ਵੀਰਾਂ ਦੇ ਪਾਲੀਆਂ ਵੀਆਂ, ਜਿਵੇਂ ਜਿਹੜੇ ਹਰਿਆਣਾ ਵਾਲੇ ਕਹਿੰਦੇ ਆ, ਜਿਹਦੇ ਘਰੇ ਕਾਲੀ ਤੇ ਉਹਦੀ ਹਰ ਵਕਤ ਦੀਵਾਲੀ, ਜਿਹਦੇ ਕਾਲੀ ਤੁਹਾਡੇ ਘਰੇ ਜਾਊ, ਤੁਹਾਡੀ ਵੀ ਦੀਵਾਲੀ ਇਹਨੇ ਬਣਾਉਣੀ ਆ।
ਹਾਂ,
ਤੇ ਅੱਗੇ ਮੈਂ ਕਹਿੰਦੇ ਆੜਤੀਆਂ ਦੇ ਸਰਾਣੇ ਵਰਗੀਆਂ ਪਈਆਂ ਜਮਾ ਹਨਾ।
ਬਾਲੀਆਂ ਬੰਨਣ ਦੀ ਲੋੜ ਨਹੀਂ, ਬਾਲੀਆਂ ਬੰਨਣ ਦੀ ਲੋੜ ਨਹੀਂ ਗੀ ਕੱਟੀਆਂ।
ਠੀਕ ਹੈ,
ਇੱਥੇ ਆ ਕੇ ਮਾਰ ਕੈਮਰਾ ਮਗਰ ਮਾੜਾ, ਇੱਥੇ ਧੁੱਪ ਪੈਂਦੀ ਆ।
ਠੀਕ ਹੈ। ਸੋ ਆਹ ਦੇਖੋ ਯਾਰ ਲੇਵਾ ਮਗਰ, ਕਿਆ ਵਾਸਤਾ ਨਜ਼ਾਰੇ ਦਾ,
ਕਹਿਣ ਵਾਲੀਆਂ ਗੱਲਾਂ ਨਹੀਂ ਆ, ਤੇਰੇ ਦੇ ਕੱਟੀਆਂ ਦੇ ਲੱਗੇ
ਫਿਟਨੈਸ ਲੇਵੇ ਦੀ ਜਮਾ ਹਨਾ।
ਵੀਡੀਓ
ਝੋਟੀ ਦੇਖੋ ਪੰਜ ਨੰਬਰ ਤੇ, ਕਿਆ ਬਾਤ ਆ, ਜਿਵੇਂ ਕਹਿੰਦੇ ਇੱਕ ਨਿਕਲੀ ਤੇ ਇੱਕ ਹੋਰ ਆ ਗਈ। ਜਿੰਨੇ ਵੀ ਤੁਹਾਨੂੰ ਨਗ ਦਿਖਾਵਾਂਗੇ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਟੌਪ ਕਲਾਸ ਦਿਖਾਵਾਂਗੇ, ਸਾਰੇ ਸਾਰੇ ਸੂਈਆਂ ਸਵਾਈਆਂ।
ਆ ਬੋਲੇ ਜਾ।
ਅੱਛਾ, ਇਹ ਝੋਟੀ ਬਹੁਤ ਜ਼ਿਆਦਾ ਦੂਜੇ ਤੀਜੇ ਦਿਨ ਹੀ ਹੁਣ ਸੂਈ ਨੂੰ ਹਨਾ।
ਹਾਂ, ਕੱਟੀਆਂ ਸੂਈਆਂ ਤਿੰਨ ਨੰਬਰ ਤੇ ਆ।
ਠੀਕ ਹੈ। ਤੇ ਕਿੰਨੀ ਕੁ ਸਟਾਰਟਿੰਗ ਜੀ ਕਰੀ ਜਾਣੇ ਜਮਾ?
ਹਾਂਜੀ, ਜਮਾ ਇਹਨੇ ਬਾਰਾਂ ਕਿਲੋ ਤੋਂ ਸਟਾਰਟਿੰਗ ਆ, ਤੇਰਾਂ ਤੋਂ।
ਅੱਛਾ, ਬਾਰਾਂ ਤੇਰਾਂ ਤੋਂ। ਠੀਕ ਹੈ, ਵੱਡੇ ਕੱਦ ਕਾਠ ਦੇ ਵਿੱਚ ਆ ਗਈਆਂ।
ਹਾਂ, ਚਵਾਈ ਆਏ ਮੱਛੀ ਮੋਟਰ ਵਰਗਾ ਚੋਣਾ, ਐਨੂੰ ਮੋੜ ਮਾੜਾ।
ਤੇ ਤੇ ਇਹ ਤੋਂ ਉਮੀਦ ਕੀ ਹੈ ਦੁੱਧ ਦੀ ਆਪਣੇ ਇਸ ਵਾਰ?
ਅਠਾਰਾਂ ਪਲੱਸ ਦੀ ਆਰਾਮ ਨਾਲ ਉਮੀਦ ਆਪਾਂ ਨੂੰ ਦੇਣੀ ਆ, ਵੀਹ ਵੀ ਆਏ ਅਠਾਰਾਂ ਅਠਾਰਾਂ ਆਰਾਮ ਨਾਲ ਦੇਣੀ ਆ, ਕਿਵੇਂ ਮੌਸਮ ਆ।
ਠੀਕ ਹੈ। ਤੇ ਕਹਿਣ ਦਾ ਭਾਵ ਸਾਹਮਣੇ ਵਾਲਾ ਵੀਰ ਹੋਇਆ ਮੰਨ ਕੇ ਚੱਲ ਚੰਗਾ, ਜੇ ਕਿਤੇ ਢਾਹ ਢੂ ਮਿਲ ਜੇ ਇਹਨਾਂ ਨੂੰ ਤਾਂ।
ਹਾਂ, ਕਿੰਨੇ ਯਾਰ ਬਾਈ ਵੀਹ ਰੱਖਣੀਆਂ ਮਈਆਂ, ਦਸ ਰੱਖ ਲਏ ਆਪਣੀਆਂ, ਸ਼ਰਤ ਲਾ ਲੇ ਵੀਹਾਂ ਦਾ ਦੁੱਧ ਬਰਾਬਰ ਮਈਆਂ ਚੋਦਾਂ ਨਹੀਂ।
ਤੇ ਬਾਕੀ ਜਿਹੜੇ ਮਗਰ ਬੱਚੇ ਉਹਨਾਂ ਦੀ ਵੀ ਕੀਮਤ ਮਿਲੂ ਫਿਰ ਆਪਾਂ ਨੂੰ ਹਨਾ।
ਹਾਂ, ਕੱਦ ਕਾਠ ਪੈਟ ਪੁੜੇ ਪੂੰਝ ਬਰੀਕ ਪਈਆਂ ਝੋਟੀਆਂ
ਠੀਕ ਹੈ। ਸੋ ਠੋਸ ਲੇਵੇ ਦੇ, ਕੋਈ ਇਹ ਨਹੀਂ ਗੱਲ ਵੀ ਨੌਕਵੇਂ ਲੇਵੇ ਆ ਗਏ ਕਿ।
ਆ। ਨਾੜੂ ਇਹਦੇ ਮਾਰ ਦੇ ਕੈਮਰਾ ਢਿੱਲੋਂ,
ਸੋ ਆਹ ਦੇਖੋ ਨਾੜੂਆ ਕੱਚਾ ਜਮਾ ਨਾੜ ਆ ਹਨਾ।
ਕੋਈ ਕਹਿਣ ਵਾਲੀਆਂ ਗੱਲਾਂ ਨਹੀਂ ਆ।
ਠੀਕ ਹੈ। ਤੇ ਇਹ ਸੀਗੀ ਪੰਜ ਨੰਬਰ ਤੇ।
ਹਾਂਜੀ,
ਅੱਗੇ ਬਾਈ ਜੀ ਆਈਏ ਆਪਾਂ ਛੇ ਨੰਬਰ ਵਾਲੇ ਝੋਟੀ ਤੇ।
ਇਹਦੇ ਮਗਰ ਕੱਟੀ ਆ।
ਅੱਛਾ, ਇਹਦੇ ਮਗਰ ਕੱਟੀ। ਤੇ ਬਾਕੀ ਨਾੜਾਂ ਦੇਖੋ ਯਾਰ, ਕਿਆ ਬਾਤਾਂ, ਲੇਵੇ ਤੇ ਜਿੰਨੀਆਂ ਨਾੜਾਂ ਤੇ ਉਹਨੇ ਹੀ ਆਪਾਂ ਨੂੰ ਪਤਾ ਦੁੱਧ ਦੇਣਾ ਇਹਨੇ। ਮੂੰਹ ਮੱਥਾ ਦੇਖੋ, ਕਿਆ ਬਾਤਾਂ। ਤੇ
ਨਾੜਾਂ ਨੂੜਾਂ ਬਹੁਤ ਵਧੀਆ ਢਿੱਲੋਂ, ਕਾਲੀ ਸ਼ਾਹ ਪਈ ਜਾਮਣ ਵਰਗੀ ਬਰੀਕ ਮੈਂ
ਸੋ ਹਵਾਨੇ ਤੇ ਨਾੜਾਂ ਯਾਰ, ਕਿਆ ਬਾਤਾਂ ਤੇ ਨਜ਼ਾਰੇਦਾਰ।
ਐ ਬਰੀਕ ਪਈ ਆ।
ਇਹਨੂੰ ਤਾਂ ਕਹਿੰਦੇ ਸਾਂਭਣ ਵਾਲਾ ਚਾਹੀਦਾ ਜਮਾ ਹਨਾ।
ਆ ਨਾੜਾਂ ਦੇਖ, ਬਰੀਡ ਵਾਲੀਆਂ ਅਸਲ ਝੋਟੀਆਂ ਸਾਰੀਆਂ ਆਪਣੀਆਂ, ਕਹਿਣ ਵਾਲੀਆਂ ਨਹੀਂ ਗੱਲਾਂ।
ਠੀਕ ਹੈ। ਕਿੰਨਾ ਕੁ ਦੁੱਧ ਹੈ ਇਸ ਵਕਤ?
ਤੇਰਾਂ ਕਿਲੋ ਠੰਡਾ ਹੁਣ ਬੋਲਾ ਇਹਦੇ ਥੱਲੇ ਵੀ।
ਠੀਕ ਹੈ, ਤੇਰਾਂ ਕਿਲੋ ਤੇ ਜਮਾ ਇਸ ਵਕਤ ਸਟਾਰਟ ਆ ਜਮਾ।
ਹਾਂ, ਸਤਾਰਾਂ ਅਠਾਰਾਂ ਝੋਟੀ ਦੁੱਧ ਦਊਗੀ।
ਤੇ ਬੱਚਾ ਇਹਦੇ ਮਗਰ ਆ ਗਿਆ ਆਪਣਾ ਕੱਟਾ।
ਕੱਟੀ ਕੱਟੀ ਕੱਟੀ।
ਅੱਛਾ, ਇਹਦੇ ਮਗਰ ਕੱਟੀ ਸੂਈ ਸਵਾਈ ਤੇ
ਆਹ ਅਸਲ ਬਰੀਡ ਵਾਲੀਆਂ ਝੋਟੀਆਂ ਵਾ, ਕਿਵੇਂ ਮੇਲਿਆਂ ਜਾਂ ਨਾ ਐ ਦੇਖ ਐ ਬਰੀਕ ਪਈਆਂ ਵਾ, ਜਮਾਂ ਕਾਗਜ਼ੀ ਨਿੰਬੂ।
ਠੀਕ ਹੈ। ਤੇ ਕਹਿੰਦਾ ਬਾ ਜਿਹਨੇ ਇੱਕ ਵਾਰੀ ਪੈਸੇ ਲਾ ਲਏ ਜ਼ਿੰਦਗੀ ਭਰ ਵੇਚਣ ਦੀ ਲੋੜ ਨਹੀਂ।
ਭਾਈ ਕੇਰਾਂ ਦੇ ਰੁਪਈਏ ਵੱਧ ਲੱਗਣਗੇ, ਇੱਕ ਵਾਰੀ ਦੁੱਖ ਆਊਗਾ, ਬਾਰ-ਬਾਰ ਨਹੀਂ ਮੁੜ ਕੇ ਆਉਂਦਾ।
ਜਾਇਜ਼ ਗੱਲ।
ਮਾੜੀ ਮੈਂ ਲੈ ਲੈਣਗੇ ਤਾਂ ਫਿਰ ਰੋਣਗੇ ਹੀ।
ਸੋ ਕਹਿੰਦੇ ਸਸਤਾ ਰਵੇ ਬਾਰ-ਬਾਰ, ਮਹਿੰਗਾ ਰਵੇ ਇੱਕ ਵਾਰ। ਚੀਜ਼ ਮਹਿੰਗੀ ਜ਼ਰੂਰ ਆ ਤੇ ਪਰ ਸਵਾਦਦਾਰ ਚੀਜ਼ ਆ ਜਮਾਂ। ਇਹੋ ਜਿਹੀਆਂ ਚੀਜ਼ਾਂ ਝੋਟੀਆਂ ਤੋਕੜਾਂ ਵੀ ਜਦੋਂ ਤੁਹਾਡਾ ਜੀ ਕਰਦਾ ਇਹਨਾਂ ਨੇ ਉਦੋਂ ਵਿਕਣਾ,
ਹੁਣ ਭਰਾ ਕਹਿ ਦਿੰਦੇ ਆ ਮੁੱਲ ਮੁੱਲ ਤਾਂ ਚੰਗੀ ਚੀਜ਼ ਅਸੀਂ ਵੀ ਲਾ ਕੇ ਆਏ ਆ, ਆਪਾਂ ਨੂੰ ਵੀ ਨਹੀਂ ਅਗਲੇ ਬਾਂਗਰੂਆਂ ਨੇ ਉਵੇਂ ਫੜਾ ਦੀਆਂ ਜਾਣ ਸਾਰਾ।
ਪਾ ਲਾ ਕੇ ਲਿਆਉਣਾ ਪੈਂਦਾ ਹਨਾ।
ਹਾਂ, ਭਾਅ ਲਾ ਕੇ ਆਈਆਂ ਤੇ ਭਾਅ ਲਾ ਕੇ ਹੀ ਮਿਲਦੀਆਂ ਗਾ।
ਠੀਕ ਹੈ।
ਹੁਣ ਆਪਾਂ ਵੀਡੀਓ ਪਾਉਂਦੇ ਆ, ਦੂਜੇ ਤੀਜੇ ਦਿਨ ਵੀਡੀਓ ਆਪਣੀ ਚੌਥੇ ਦਿਨ ਨੈਟ ਤੇ ਚੜ੍ਹਦੀ ਆ, ਕੋਈ ਪੁਰਾਣੀ ਮਹਿ ਨਹੀਂ ਹੁੰਦੀ ਵਿੱਚ, ਨਾਲ ਦੀ ਨਾਲ ਮਹੀਆਂ ਪੈ ਕੇ ਜਾਂਦੀਆਂ।
ਤੇ ਠੀਕ ਹੈ। ਤੇ ਜਿਹੜੀ ਆਪਾਂ ਇਹ ਝੋਟੀ ਦੇਖੀ ਜਾਂਦੇ ਆ ਜੀ,
ਇਹਦੇ ਮਗਰ ਵੀ ਕੱਟੀ ਆ,
ਅੱਛਾ ਇਹਦੇ ਮਗਰ ਵੀ ਕੱਟੀ, ਇਹਨੂੰ ਕਿਹਾ ਦੇਣਾ ਵੀਰ ਸੂਈ ਨੂੰ?
ਇਹਨੂੰ ਸੂਈ ਦਾ ਇਹਦਾ ਦੁੱਧ ਬਣਿਆ ਵਾ ਬਾਈ, ਇਹਨੂੰ ਨੌ ਦਸ ਦਿਨ ਹੋ ਗਏ ਸੂਈ ਨੂੰ, ਨੌ ਦਸ।
ਠੀਕ ਹੈ, ਦੁੱਧ ਤਿਆਰ ਆ ਜਮਾ। ਆਪਾਂ ਵੀਰ ਸਿੰਘਾ ਸੁੰਗ ਵਾਲੇ ਪਾਸੇ ਪਰ ਇੱਕ ਵੀ ਨਹੀਂ ਮਾੜੀ ਲੈਂਦੀ ਦੇਖ ਕੇ ਹਨਾ।
ਮੈਂ ਕਹਿੰਦਾ ਯਾਰ ਪੈਠ ਪੁੜੇ ਲੇਵੇ ਪੈਰਾਂ ਤੋਂ ਲੈ ਕੇ ਸਿੰਗ ਤੱਕ ਇੱਕ ਸੌ ਇੱਕ ਨੰਬਰ ਹੀ ਮੈਂ ਮਿਲੂਗੀ, ਸੌ ਵੀ ਨਹੀਂ ਮਿਲਦੀ।
ਠੀਕ ਹੈ।
ਹਾਂ, ਦੋ ਵੀ ਦੋ ਹੋ ਸਕਦੀ ਆ।
ਠੀਕ ਹੈ, ਕਹਿੰਦੇ ਬਾਬਾ ਕੋਈ ਐ ਨਹੀਂ ਹੈ ਕਿ ਕਹਿੰਦੇ ਵੀ ਸਾਡੇ ਪਸੰਦ ਨਹੀਂ ਆਏ
ਮੈਂ ਕਹਿੰਦਾ ਯਾਰ ਬਾਈ ਮੇਰੇ ਕੋਲੇ ਸਾਰੇ ਭਰਾ ਕਿਹੜੇ ਕਸਟਮਰ ਆਪਣੇ ਨਾਲ ਜੁੜੇ ਹੋਏ ਆ ਢਿੱਲੋਂ ਬਾਈ ਤੁਹਾਡੀ ਆਪਣੇ ਕਿਰਪਾ ਦੇ ਨਾਲ, ਤੇ ਉਹ ਕੇਰਾਂ ਫੇਰਾ ਗਾਂਹ ਰਿਸ਼ਤੇਦਾਰਾਂ ਨੂੰ ਵੀ ਭੇਜਦਾ ਵਾ।
ਜੀ। ਠੀਕ ਹੈ।
ਹਾਂਜੀ,
ਸੋ ਚੀਜ਼ ਭਾਅ ਤਾਂ ਲਾਉਣਾ ਪੈਣਾ ਪਰ ਵਿੱਚ ਬੰਦੇ
ਹੁਣ ਆਪਣੀਆਂ ਬੰਦੇ ਨੇ ਬਿਲਾਸਪੁਰ ਦਾ ਮੁੰਡਾ ਵਾ ਆਪਣਾ, ਜਾਣਦਾ ਵੀ ਹੋਏਗਾ ਤੂੰ, ਉਹਨੇ ਹੁਣ ਗਾਈਆਂ ਦਾ ਫਾਰਮ ਪਾਇਆ ਵਾ।
ਜੀ।
ਹੁਣ ਗਾਈਆਂ ਛੱਡ ਕੇ ਮਈਆਂ ਤੇ ਹੋ ਗਿਆ, ਉਹਨੇ ਮਹਾਰਾਸ਼ਟਰ ਮਈਆਂ ਆਪਣੀਆਂ ਦਸ ਜਾਵੜੀਆਂ। ਹੁਣ ਦਸਾਂ ਮਈਆਂ ਦਾ ਲੋਡ ਹੋਰ ਆ। ਕਿਹੜਾ ਵੀ ਭਰਾ ਬਾਹਰਲਾ ਗਾਹਕ ਆਉਣਾ ਚਾਹੁੰਦਾ, ਆਪਣੇ ਕੋਲੇ ਰਹਿਸ ਦਾ ਪ੍ਰਬੰਧ ਹੈਗਾ, ਰਵੇ ਆ ਕੇ ਆਪਣੇ ਕੋਲੇ, ਕੋਈ ਖਰਚਾ ਨਾ ਹੋਊ ਇੱਥੇ।
ਠੀਕ ਹੈ। ਠੀਕ ਹੈ। ਵੀ ਕਹਿੰਦੇ ਬਸ ਦੋ ਦੋ ਤਿੰਨ ਤਿੰਨ ਟਾਈਮ ਚਵਾ ਕੇ ਦੇਵਾਂਗੇ ਜਮਾ ਹਨਾ।
ਹਾਂ, ਕਿਸੇ ਨੇ ਬਾਹਰਲਾ ਵੀ ਕੋਈ, ਸਾਰੀ ਆਪਣੇ ਕੋਲੇ ਗੱਡੀਆਂ ਦੀ A to Z ਆਪਣੇ ਕੋਲੇ ਪਹੁੰਚ ਦਾ ਪ੍ਰਬੰਧ ਫੁੱਲ।
ਠੀਕ ਹੈ। ਠੀਕ ਹੈ, ਸੁਵਿਧਾ ਬਿਲਕੁਲ ਸਾਰੀ ਹੈਗੀ ਹੈ ਜਮਾ, ਤੇ ਜਦੋਂ ਮਰਜ਼ੀ ਬਿਲਕੁਲ ਪਹੁੰਚੋ, ਇਹ ਨਹੀਂ ਗੱਲ।
ਹੁਣ ਜੰਮੂ ਮਾਲ ਜਾਂਦਾ ਵਾ ਆਪਣਾ, ਸਾਰਾ ਆਨਲਾਈਨ ਮਾਲ ਜਾਂਦਾ
ਹਾਂਜੀ। ਠੀਕ ਹੈ। ਤੇ ਅੱਗੇ ਆਪਣੀ ਜਿਹੜੀ ਨਾਲ ਇਹਦੇ ਖੜੀ ਹੈ ਝੋਟੀ।
ਆ। ਇੱਥੇ ਮਾਰਦੇ ਕੈਮਰਾ ਲੈ
ਠੀਕ ਹੈ। ਕਿ ਕਹਿੰਦੇ ਬਾ ਲੇਵੇ ਵਾਲੇ ਪਾਸੇ ਦਾ ਕਿਸੇ ਪਾਸਿਓਂ
ਲੇਵੇ ਪਾਸੇ ਤਾਂ ਸਾਰੀਆਂ ਇੱਕੋ ਜਿਹੀਆਂ ਪੈਠ ਪੁੜੇ ਚੁਆਈਆਂ ਵੱਲੋਂ।
ਪਾਸੋਂ ਆ ਕੇ ਰੱਤੀ ਭਰਦਾ ਕੋਈ ਹੱਥ ਧਰਾਦਾ ਹੈ ਹੀ ਨਹੀਂ ਕਿਸੇ ਪਾਸਿਓਂ ਹਨਾ।
ਮੈਂ ਕਹਿੰਦਾ ਯਾਰ ਇਹਦੇ ਥੱਲੇ ਸੋਲਾਂ ਕਿਲੋ ਚੋ ਕੇ ਦੁੱਧ ਲੈ ਜੇ,
ਠੀਕ ਹੈ, ਹੁਣ ਮੌਸਮ ਦੇ ਵਿੱਚ ਸੋਲਾਂ ਕਿਲੋ ਅੱਜ ਟਾਈਮ ਮਿਲ ਕੇ ਦੇਵਾਂ।
ਚੁਆ ਕੇ ਦਵਾਂਗੇ ਯਾਰ।
ਠੀਕ ਹੈ, ਤੇ ਸੂਆ ਤਾਂ ਹੋਰ ਅੱਠ ਦਸ ਦਿਨ ਦਾ ਹਨਾ।
ਸੂਏ ਨੂੰ ਬਾਰਾਂ ਤੇਰਾਂ ਦਿਨਾਂ ਦਾ ਹੈ,
ਠੀਕ ਹੈ, ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ ਤੇ ਦੁੱਧ ਸੋਲਾਂ ਕਿਲੋ ਹੁਣ ਜਮਾ ਚੋਣ ਦਾ ਹਾਜ਼ਰ ਆ।
ਚੋ ਕੇ ਲੈ ਕੇ ਜਾਵੇ ਯਾਰ, ਅੱਠ ਕਿਲੋ ਡੰਗ ਦਾ ਕੰਡੇ ਤੇ ਚੜਾ ਕੇ।
ਠੀਕ ਹੈ, ਬੱਚਾ ਆ ਗਿਆ ਮੇਲ ਕਾਫ।
ਹਾਂ,
ਤੇ ਆਹ ਦੇਖੋ ਨਾੜਾਂ ਜਮਾ, ਕੋਈ ਇਹ ਨਹੀਂ ਗੱਲ ਵੀ ਪੰਦਰਾਂ ਸੋਲਾਂ ਕਿਲੋ ਸੱਪੜ ਚ ਬਾਲਟੀ।
ਲੇਵੇ ਦੀ ਤਾਂ ਜ਼ਰੂਰ ਪੱਕੇ ਦੀ ਆ ਤੇ ਅਸਲ ਦੁੱਧ ਵਾਲੀ ਆ।
ਠੀਕ ਆ, ਸੋ ਆਹ ਦੇਖੋ ਯਾਰ ਨਾੜ ਜਮਾ ਹਵਾਨੇ ਦੇ ਕਿੰਨੀ ਤਗੜੀ ਜਾਂਦੀ ਆ। ਤੇ ਬਰੀਡ ਵਾਲੇ ਝੋਟੀਆਂ ਹੈਗੀਆਂ ਤੇ ਜਮਾ ਨਜ਼ਾਰੇਦਾਰ ਘਰ ਦਾ ਸ਼ਿੰਗਾਰ ਬਣਨਗੀਆਂ ਇੰਨੇ।
ਚੁਆਈਆਂ ਲੱਗੀਆਂ ਅਸਲ ਮੋਟੀਆਂ ਸਾਰੀਆਂ ਮਈਆਂ ਦੀਆਂ,
ਠੀਕ ਆ, ਮੋਟਾ ਮੋਟਾ ਚੋਣ ਜਮਾ ਹਨਾ
ਬੁੜੀ ਅਸਲ ਭੈਣਾਂ ਦੇ ਬੁੜੀਆਂ ਦੇ ਚੋਣ ਵਾਲੀਆਂ ਮਾਵਾਂ ਦੇ ਮਈਆਂ ਵਾ ਸਾਰੀਆਂ।
ਜੀ।
ਹਵਾ ਨਾ ਦੇਖੋ ਯਾਰ, ਨਜ਼ਾਰੇਦਾਰ ਜਮਾ, ਕਿਆ ਬਾਤ ਆ।
ਮੈਂ ਕਹਿੰਦਾ ਯਾਰ ਸਾਰੀਆਂ ਮਈਆਂ ਕੋਈ ਆਪਣੇ ਪੈੱਟ ਪੁੜੇ ਸਾਰੀਆਂ ਦੇ ਇੱਕੋ ਜਿਹੇ ਹੋਣਗੇ, ਆਏ ਆ ਕਿਵੇਂ ਘੜ ਕੇ ਲਾਏ ਹੁੰਦੇ ਆ ਸਾਰੀਆਂ ਦੇ।
ਠੀਕ ਹੈ, ਜਮਾ ਸਾਰੇ ਗੁੱਲੇ ਵਾਲੇ ਥਣ। ਕਹਿੰਦੇ ਜਿਹੜੇ ਦਸ ਗਿਆਰਾਂ ਝੋਟੀਆਂ ਖਰੀਦੀਆਂ, ਲਗਭਗ ਤੀਹ ਚਾਲੀ ਝੋਟੀਆਂ ਸਾਂਟੀ ਵੱਜੀ ਵੇ ਇਹਨਾਂ ਦੀ, ਹਨਾ?
ਹਾਂ, ਛਾਂਟੀ ਕੱਲੀ ਕੱਲੀ ਮੈਂ ਛਾਂਟ ਕੇ ਲਿਆਉਂਦੇ ਆ, ਆਏ ਨਹੀਂ ਉੱਥੋਂ ਬਸ ਸਾਰੀਆਂ ਪਾਈਆਂ ਤੇ ਪਾ ਲਿਆਂਦੀਆਂ।
ਠੀਕ ਹੈ।
ਕੱਲੀ ਕੱਲੀ ਮੈਂ ਇਹਨੂੰ ਤਿੰਨ ਤਿੰਨ ਚਾਰ ਚਾਰ ਦਿਨ ਲੱਗ ਜਾਂਦੇ ਉੱਥੇ ਮਈਆਂ ਛਾਂਟਣ ਨੂੰ।
ਠੀਕ ਹੈ, ਚਾਰ ਦਿਨਾਂ ਦੀ ਖਰੀਦ ਕਰਕੇ ਆਪਾਂ ਲੈ ਕੇ ਆਉਂਦੇ ਹਾਂ।
ਅਸਲ ਕ ਦਿਖਾਉਣੇ ਗਾਂ ਨਗੀਨੇ ਸੋਨੇ ਕਬੂਤਰ,
ਠੀਕ ਹੈ, ਅੱਗੇ ਜਿਹੜੀ ਨਾਲ ਆ ਗਈ ਇਹ ਵੀਰੇ?
ਦੋਨੇ ਇੱਕੋ ਘਰ ਦੇ ਬੱਚੇ ਹੀ ਆ।
ਅੱਛਾ, ਇੱਕੋ ਘਰੋਂ ਜੋੜਾ ਖਰੀਦਿਆ ਆਪਾਂ।
ਹਾਂ, ਦੋਂਦੀਆਂ ਦੋਂਦੀਆਂ। ਆਹ ਕੱਟੀ ਦਾ ਅੱਜ ਆਈ ਆ, ਆਹ ਕੱਟੀ ਪਹਿਲਾਂ ਆ ਗਈ ਸੀ।
ਠੀਕ ਹੈ, ਤੇ ਫਿਰ ਸਿੰਗੀ ਸੁੰਗੀ ਦਾ ਗੱਲ ਪਹਿਲਾਂ ਦੇਖਦੇ ਆ, ਹਨਾ?
ਹਾਂ, ਇੱਕੋ ਜੀਆਂ ਦੋਂਦੀਆਂ ਕੱਟੀਆਂ, ਐ ਸੀਲ ਠੰਡੀਆਂ। ਦੇਖੀ ਮਾਰੀ ਕੈਮਰਾ।
ਠੀਕ ਹੈ, ਵੀ ਜਿੱਥੇ ਮਰਜ਼ੀ ਖੜਾ ਲੈ ਜਮਾ।
ਹਾਂ,
ਸੁੰਗ ਵਾਲੇ ਪਾਸੇ ਤਾਂ ਫਿਰ ਕੋਈ ਆ ਕੇ ਕਹਿ ਨਹੀਂ ਸਕਦਾ ਕੁਛ, ਹਨਾ?
ਲੈ ਯਾਰ ਮੈਂ ਕਹਿੰਦਾ ਬੱਚਿਆਂ ਵਰਗੀਆਂ ਲੈ
ਤੇ ਬਾਕੀ ਜਿਵੇਂ ਮਰਜ਼ੀ ਕੋਈ ਖਾਣ ਨੂੰ ਦੇਈ ਚੱਲ।
ਚੌਗੀ ਹੋਈ ਆ।
ਸੋ ਆਹ ਦੇਖੋ ਯਾਰ, ਪਸ਼ੂ ਦੇ ਹੱਥ ਮੂੰਹ 'ਚ ਹੱਥ ਦਾ ਕਹਿੰਦੇ ਆ ਵੀ ਜਿਹੜਾ ਦਿੰਦਾ ਉਹ ਤੇ ਹੱਥ ਪਾਉਂਦਾ, ਹਨਾ?
ਲੈ ਲੈ
ਯਾਰ ਕਿਆ ਬਾਤ ਹੈ। ਕਿੰਨਾ ਕੁ ਦੁੱਧ ਹਾਜ਼ਰਾ ਹੁਣ?
ਤੇਰਾਂ ਕਿਲੋ ਕੱਟੀ ਥੱਲੇ ਦੁੱਧ ਹੁਣ ਹਾਜ਼ਰ, ਪੰਦਰਾਂ ਕੱਟੀ ਦੁੱਧ ਦੇ ਦੂ ਯਾਰ ਬੰਦਾ ਆਰਾਮ ਨਾਲ ਲੈ ਜੇ, ਚਾਰੂ ਬਥੇਰੀ ਆ, ਦਸ ਸੂਏ ਵੀ ਪੀ ਲੂ।
ਅੱਛਾ, ਪਲੂਣ ਕੱਟੀ ਥੱਲੇ। ਠੀਕ ਹੈ,
ਗਾਂ ਨੂੰ ਪੰਜ ਲੱਖ ਦੀ ਕੱਟੀ ਆ ਆਹੀ।
ਜਮਾ ਜੈਨ ਹੁਣ ਗੱਲਾਂ ਯਾਰ, ਹਨਾ?
ਹਾਂ, ਕਹਿਣ ਵਾਲੀ ਨਹੀਂ ਭਰਾ, ਆਪ ਹੀ ਦੱਸਿਓ ਕਿਹਨੂੰ ਬਰੀਡ ਬਾਰੇ ਪਤਾ, ਕਿੰਨੇ ਨੂੰ ਪਤਾ ਹੀ ਕੁਛ ਨਹੀਂ, ਉਹਨੇ ਤਾਂ ਬਈ ਕਹੀ ਜਾਣਾ ਵੀਡੀਓ 'ਚ ਸਭ ਕੁਝ।
ਵਿੱਚ ਕਹਿੰਦੇ ਸਾਡੀ ਸੱਠ ਦੀ ਹੋਈ ਹੈ, ਹਨਾ?
ਹਾਂ, ਅਗਲਾ ਕੋਈ ਹਰੇਕ ਕਹਿੰਦਾ ਨਾ ਮੇਰੀ ਇਹਦੇ ਵਰਗੀ ਆ, ਆ ਕੋਈ ਕਿਸੇ ਕੋਲੇ ਕਰਮ ਵਾਲੀ ਹੋਊਗੀ।
ਸੋ ਗੱਲ ਕਹਿੰਦੇ ਦੁਨੀਆ ਮੰਡੀ ਪੈਸੇ ਦੀ ਹਰ ਚੀਜ਼ ਵਿਕੇ ਦੀ ਭਾਅ ਸਕਦੇ, ਹਰ ਇੱਕ ਚੀਜ਼ ਦਾ ਆਪੋ ਆਪਣਾ ਭਾਗ ਆ।
ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂਗਾ। ਆ ਚੀਜ਼ਾਂ ਲੈ,
ਸੋ ਆ ਕਹਿੰਦੇ ਵੀ ਨਸਲ ਦਾ ਸੱਪ ਹੋਵੇ ਉਹ ਵੀ ਚੰਗੀ ਕੀਮਤ 'ਚ ਵਿਕ ਜਾਂਦਾ।
ਆਪਾਂ ਸ਼ੌਂਕ ਦਾ ਮੁੱਲ ਆ। ਉਹ ਮੇਰੇ ਡੈਡੀ ਦਾ ਨਾਂ ਮਿੰਟਾ ਵਾ, ਮੇਰਾ ਨਾਂ ਸਣੀ ਆ, ਸਾਡੀ ਚੌਥੀ ਪੀੜ੍ਹੀ ਹੋ ਗਈ ਆ ਕੰਮ 'ਚ ਹੀ।
ਠੀਕ ਹੈ, ਸੋ ਚਾਰ ਪੀੜ੍ਹੀਆਂ ਤਜਰਬਾ ਜਮਾ, ਹਨਾ?
ਹਾਂ,
ਸੋ ਇਹ ਨਹੀਂ ਗੱਲ ਵੀ ਕੱਲ ਆਪਾਂ ਇੱਕ ਮੱਝ ਦੀ ਵਪਾਰੀ ਬਣ ਗਏ, ਹਨਾ?
ਮੇਰੇ ਡੈਡੀ ਦਾ ਨਾਂ ਮਿੰਟਾ ਵਾ, ਸਾਨੂੰ ਪੰਜਾਹ ਸਾਲ ਤੋਂ ਉੱਤੇ ਕੰਮ ਹੋ ਗਏ ਕਰਦਿਆਂ ਨੂੰ, ਵੀਹ ਸਾਲ ਤਾਂ ਮੈਨੂੰ ਹੋ ਗਿਆ ਕੰਮ 'ਚ ਪਏ ਨੂੰ।
ਜਾਇਜ਼ ਗੱਲ ਆ ਜੀ। ਤੇ ਅੱਗ ਅੱਛਾ, ਅੱਗੇ ਜਿਹੜੀ ਇਹਦੇ ਨਾਲ ਆ ਗਈ, ਇਹ ਵੀ ਉਸੇ ਘਰੋਂ ਆਈ ਵੀ ਆ?
ਇੱਕੋ ਘਰ ਦੀਆਂ ਜਾਂ ਉਹਨਾਂ ਦੇ ਬਾਅਦ ਚਾਚੇ ਤਾਇਆਂ ਦੀਆਂ ਹੀ ਲਾ ਲਾ ਤੂੰ, ਉਹਨਾਂ ਨੂੰ ਭੈਣਾਂ ਹੀ ਆ।
ਠੀਕ ਹੈ, ਇੱਕ ਪਰਿਵਾਰ ਚੋਂ ਆਈਆਂ ਵੀ, ਹਨਾ?
ਹਾਂ, ਆਹ ਕੱਟੀ ਚੋ ਕੇ ਆਈ ਅੱਜ ਨੌ ਵਜੇ ਖਾਲੀ ਹੋਈ ਆ, ਇੱਕ ਸੂਣ ਵਾਲੀ ਕੱਟੀ ਉੱਧਰ ਖੜੀ ਆ, ਉਹ ਆਪਾਂ ਵਿੱਚ ਪਾਈ ਨਹੀਂ, ਵੀਡੀਓ ਲੰਮੀ ਵਾਲੀ ਹੋ ਜਾਂਦੀ ਆ।
ਠੀਕ ਹੈ, ਠੀਕ ਹੈ। ਇਹ ਤੋਂ ਫਿਰ ਕਿੰਨੀ ਕਮੀ ਹੈ ਸਿੰਗੇ ਸੁੰਗੀ ਦੀ? ਇਹ ਵੀ ਬੜੀ ਜ਼ਬਰਦਸਤ ਆ।
ਚੌਦਾਂ ਕਿਲੋ ਕੱਟੀ ਦੁੱਧ ਯਾਰ ਆਰਾਮ ਨਾਲ ਦੇ ਦੂ ਬਾਈ। ਕਿਹੜੇ ਹਿਸਾਬ ਨਾਲ ਗੁਥਲੀ ਆ ਗੁਣਾਂ ਦੀ, ਲਿਆਈ ਇਹਨੂੰ ਵੀ ਕੱਟੀ ਨੂੰ ਇੱਧਰ।
ਠੀਕ ਹੈ, ਠੀਕ ਹੈ, ਤੇ
ਆਹ ਤਾਂ ਕੱਟੀ ਤੇ ਕਿੱਡੀ ਆਪ ਆ ਨਾ ਢਿੱਲੋਂ ਬਾਈ, ਓਡਾ ਲੇਵਾ ਕੱਟੀ ਦਾ।
ਠੀਕ ਹੈ, ਠੀਕ ਹੈ। ਹਲ ਤਾਂ ਮੰਨ ਕੇ ਚੱਲ ਆਪਾਂ ਨੂੰ ਪਤਾ ਪਲੂਣ ਝੋਟੀ ਵੀ ਮਹੀਨਾ ਦੁੱਧ ਤੇ ਆਉਂਦੀ ਲਾਉਂਦੀ ਆ, ਹਨਾ?
ਸੀ ਸੀਲ ਠੰਡੀਆਂ ਯਾਰ ਲੈ, ਕੋਈ ਉਵੇਂ ਨਹੀਂ ਗੱਲ ਇਹਨਾਂ ਨੂੰ, ਚਵਾਈਆਂ ਮੋਟੀਆਂ।
ਠੀਕ ਹੈ, ਠੀਕ ਹੈ, ਮੋਟੇ ਝੋਣ, ਹਨਾ?
ਇੱਧਰ ਬਰਾਬਰ ਲਾਈ ਦਿਖਾਈ ਸਿੰਘ, ਸਿੰਘ ਦਿਖਾਈ ਕੱਟੀਆਂ ਦੇ ਲੈ, ਕਿੰਨੇ ਲੈਣੀਆਂ ਦੋਨੇ ਭਰਾਵਾਂ ਦੇ ਦੇਖੀ
ਤੇ ਕਹਿੰਦਾ ਵਾ ਨਜ਼ਾਰੇ ਵਾਲੀਆਂ ਚੀਜ਼ਾਂ ਜਮਾ। ਸੋ ਆਹ ਦੇਖੋ ਯਾਰ, ਸਿੰਗੀ ਸੁੰਗੀ ਬੜੇ ਜ਼ਬਰਦਸਤ, ਹਨਾ? ਤੇ ਜੇ ਕਿਸੇ ਵੀ ਤੇ ਜੋੜਾ ਹੀ ਮੰਗ ਲਿਆ ਭਾਅ ਦੇ ਦਾਂਗੇ ਆਪਾਂ।
ਯਾਰ। ਆਹ ਜੋੜਾ ਲਊ ਆ ਤਿੰਨ ਸੌ ਕਿਲੋਮੀਟਰ ਪਹੁੰਚ ਆਪਣੀ,
ਠੀਕ ਹੈ, ਵੀ ਕਿਰਾਏ ਵਿੱਚ ਹੀ ਦੇ ਦਾਂਗੇ ਆਪਾਂ।
ਕਿਰਾਇਆ ਵਿੱਚ ਹੀ ਦੇ ਦਾਂਗੇ ਯਾਰ, ਆਪਣਾ ਅੱਜ ਆਫਰ ਹੀ ਆ।
ਜਾਇਜ਼ ਗੱਲ ਆ।
ਕਿਹੜੀਆਂ ਵੱਡੀਆਂ ਲੈਣੀਆਂ ਉਹ ਦੋ ਸੌ ਕਿਲੋਮੀਟਰ ਆਫਰ।
ਠੀਕ ਹੈ, ਤੇ ਜੋੜਾ ਪਲੂਣ ਕੱਟੀਆਂ ਦੋਨੇ ਚੌਕੀਆਂ ਹੈਗੀਆਂ, ਹਨਾ?
ਬਸ ਦੋਂਦੀਆਂ ਵਾ, ਚੌਗੀਆਂ ਚੌਗੀਆਂ ਕੱਟੀਆਂ, ਰੋਕ ਲਾ ਗੋਹਾ ਕਰਦੀ ਆ।
ਠੀਕ ਹੈ, ਠੀਕ ਹੈ। ਤੇ ਨੰਬਰ ਐਡਰੈਸ ਬੋਲ ਦੀ ਵੀਰੇ ਇੱਕ ਵਾਰੀ।
ਨੰਬਰ ਮੇਰਾ ਬਾਈ ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ ਆ, ਸਤਾਨਵੇਂ ਅੱਠ ਇੱਕ ਤਿੰਨ ਜ਼ੀਰੋ ਦੋ ਚਾਰ ਜ਼ੀਰੋ ਛੇ, ਪਿੰਡ ਬੱਧਨੀ ਖੁਰਦਾ, ਜ਼ਿਲ੍ਹਾ ਮੋਗਾ। ਮੇਰੇ ਡੈਡੀ ਦਾ ਨਾਮ ਮੈਂਟਾ, ਮੇਰਾ ਨਾਮ ਸਣੀ ਆ। ਗੁਰਦੁਆਰੇ ਕੋਲੇ ਆਪਣਾ ਘਰ ਆ।
ਜਦੋਂ ਮਰਜ਼ੀ ਵੀਰ ਆਵੇ, ਝੋਟੀਆਂ ਹੁੰਦੀਆਂ।
ਆਪਣੇ ਕੋਲੇ ਹੁੰਦੀਆਂ, ਫੋਨ ਲਾ ਕੇ ਭਰਾ ਆ ਜੇ, ਕਈ ਵਾਰੀ ਆਪ ਬਾਹਰ ਅੰਦਰ ਹੁੰਦੇ, ਮਈਆਂ ਤਾਂ ਘਰੇ ਹੀ ਹੁੰਦੀਆਂ ਆਪਣੀਆਂ ਪੱਕੀਆਂ।
ਠੀਕ ਹੈ, ਠੀਕ ਹੈ।
ਮਈਆਂ ਦਾ ਦਸ ਬਾਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਪੱਕੀਆਂ ਹੀ ਹੁੰਦੀਆਂ। ਲੈ ਇੱਥੇ ਮਾਰ ਕੱਟੀਆਂ ਤੇ ਆਹ ਤਾਂ ਕੱਟੀ ਖਾਲੀ ਹੋ ਕੇ ਆਈ ਆ ਜਮਾ, ਨੌ ਵਜੇ ਉਤਰੀ ਆਪਣੇ ਕੋਲੇ।
ਸੋ ਆਹ ਦੇਖੋ ਯਾਰ ਨਸਲ ਵਾਲੀਆਂ ਝੋਟ। ਠੀਕ ਹੈ, ਠੀਕ ਹੈ, ਠੀਕ ਹੈ। ਸੋ ਸਫਰ ਚ ਆਈ ਵੀ ਹੈ ਹਨਾ।
ਹਾਂਜੀ,
ਤੇ ਬਾਕੀ ਹਰ ਇੱਕ ਪ੍ਰਕਾਰ ਦੀ ਝੋਟੀ ਹੈ ਚੰਗੀ, ਡੇਢ ਲੱਖ ਤੋਂ ਲੈ ਕੇ ਤਿੰਨ ਲੱਖ ਤੱਕ ਦੇ ਵੀਰਾਂ ਕੋਲ ਰੇਟ ਪਿਆ।
ਅਮਾ
ਚੰਗੀਆਂ ਸਤਾਰਾਂ ਅਠਾਰਾਂ ਕਿਲੋ ਨਾਰਮਲ ਦੁੱਧ ਦੇਣ ਵਾਲੀਆਂ ਝੋਟੀਆਂ। ਹਰਿਆਣੇ ਦਾ ਵੀਰਾਂ ਦਾ ਮਾਲ ਪਰਚੇਸ ਕਰਿਆ ਵਾ। ਪਿੰਡ ਬੱਧਨੀ ਖੁਰਦ, ਮੋਗੇ ਜ਼ਿਲ੍ਹੇ ਦਾ ਪਿੰਡ ਹੈਗਾ। ਮੋਗੇ ਤੋਂ ਬਰਨਾਲਾ ਹਾਈਵੇ ਤੇ ਪੰਦਰਾਂ ਚੌਦਾਂ ਕਿਲੋਮੀਟਰ ਅੱਗੇ ਨੂੰ ਬਾਅਦ।
ਇੱਕ ਇਹ ਵੀ ਗੱਲ ਆ ਢਿੱਲੋਂ ਬਾਈ, ਮੈਂ ਕੋਈ ਪੰਜਾਬ ਦੀ ਨਾ ਹੋਊਗੀ।
ਠੀਕ ਹੈ, ਸਾਰੇ ਬਾਹਰ ਦੀ ਖਰੀਦੀ ਆ
ਹਾਂ, ਇੱਕ ਮੈਂ ਆ ਝੋਟੀ ਤੇ ਹੋਰ ਸੂਣ ਵਾਲੀ ਖੜੀ ਆ, ਉਹ ਝੋਟੀ ਆਪਾਂ ਪਹਿਲੇ ਸੂਏ ਦਿੱਤੀ ਸੀ ਪਹਿਲਾਂ।
ਜੀ, ਐਤਕੀ ਵਾਪਸ ਫੇਰ ਲੈ ਲਈ।
ਐਰਕੀ ਉਹ ਆਪਾਂ ਉਹ ਬੰਦੇ ਬਾਹਰ ਉੱਡ ਗਏ, ਆਪਣੇ ਗੌਦਰ ਪਿੰਡ ਹੀ ਆ। ਐਵੇਂ ਭਰਾ ਅਗਲਾ ਵੀਡੀਓ ਪਾ ਦੇਣੇ, ਅਗਲਾ ਕਹਿੰਦਾ ਤੂੰ ਹਰੇਕ ਹਰਿਆਣੇ ਕਹਿ ਦੇਣਾ, ਉਹ ਹੈ ਹਰਿਆਣੇ ਦੀ, ਪਹਿਲੇ ਸੂਏ ਦੂਜੇ ਸੂਏ ਆਪਣੇ ਕੋਲੇ ਹੁਣ ਆਈ ਆ।
ਠੀਕ ਹੈ, ਜਾਇਜ਼ ਗੱਲ ਹੈ।
ਚੌਦਾਂ ਕਿਲੋ ਕੱਟੀ ਨੇ ਦੁੱਧ ਦਿੱਤਾ।
ਠੀਕ ਹੈ ਵੀ ਇੱਕ ਗੱਬਣਾ, ਬਾਕੀ ਸਾਰਾ ਮਾਲ ਸੁਵਿਆ ਵਾ।
ਹਾਂ ਹਾਂ, ਉਹ ਝੋਟੀ ਲੈਣਾ ਵੀ ਚਾਹੁੰਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਕੱਟੀ ਦਾ ਆਪਾਂ ਲੈ ਲਾਂਗੇ।
ਦੂਜੇ ਸੋ ਸੂਣ ਵਾਲੀ।
ਹਾਂ, ਚੌਦਾਂ ਕਿਲੋ ਥਣਾਂ ਦੀ ਗਾਰੰਟੀ ਭਰਦੀ ਸਾਰੀ ਹੋਊ।
ਠੀਕ ਹੈ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।